ਹਾਂਜੀ ਹਾਂਜੀ ਵੀਰ ਜੀ, ਕਿਹੜਾ ਪਿੰਡ ਆ ਜੀ?
ਜਰੂਰ ਜਰੂਰ। ਕਿਹੜਾ ਪਿੰਡ ਆ ਵੱਡੇ ਵੀਰੇ?
ਪੱਤੋ ਹੀ ਆਇਆ ਜੀ,
ਪੱਤੋ ਹੀ ਰਸੀ।
ਹਾਂਜੀ ਵੀਰੇ।
ਪੱਤੋ ਹੀ ਦਾ।
ਬਾਈ ਹਰ ਸਾਲ ਹੀ ਆਉਣੇ ਮੇਲੇ ਤੇ? ਮੇਲਾ ਵਧੀਆ ਲੱਗਿਆ?
ਹਾਂਜੀ ਹਾਂਜੀ ਬਾਈ, ਵਧੀਆ ਬਾਈ ਯਾਰ।
ਚਲ ਸ਼ੁਕਰ ਹੈ, ਸ਼ੁਕਰ ਹੈ।
ਹੋਰ ਕਿਹੜਾ ਵੀ ਆਪਣਾ ਚੈਨਲ ਕਿਹੜਾ?
ਆਹ ਵੀ ਸੁਰਿੰਦਰ ਮਾਨ ਤੇ ਵੀਰੇ ਲਾਈਵ ਚੱਲੀ ਜਾਣਾ ਦੁਬਾਰਾ। ਓਕੇ ਵੀਰੇ, ਓਕੇ ਬ్రో, ਆਇਓ। ਵਧੀਆ ਗੱਲ ਆ ਬਾਈ। ਓਕੇ ਜੀ ਬਾਈ, ਧੰਨਵਾਦ।
ਓਕੇ ਜੀ, thank you, thank you ਵੀਰੇ।
ਆ ਸਾਡੀ ਜੋੜੀ ਇੱਕ ਹੋਰ
ਅੱਛਾ ਅੱਛਾ, ਇਹ ਵੀ ਵੀਰ ਪੱਤੋ ਤੋਂ ਹੀ ਆ?
ਇਹ ਵੀ ਪੱਤੋ ਤੋਂ ਹੀ ਆ।
ਇਹ ਠੀਕ ਆ ਠੀਕ ਆ।
ਇਹ ਨਿਹਾਲ ਸਿੰਘ ਵਾਲੇ।
ਚਲੋ ਅੱਜ ਫਿਰ ਮੇਲਾ ਦੇਖਣਾ ਹੈ ਸਾਰੇ ਰਲ ਕੇ ਫੈਮਿਲੀ। ਚਲੋ ਵਧੀਆ।
ਅੱਗੇ ਵੀ ਮੇਲਾ ਦੇਖਣਾ ਹੈ ਬਹੁਤ ਕਿ ਫਸਟ ਟਾਈਮ ਆਏ ਹੋ?
ਨਹੀਂ ਜੀ, ਅਸੀਂ ਅੱਗੇ ਵੀ ਆਉਂਦੇ ਆਂਗੇ, ਆਏ ਸਾਲ ਹੀ ਆਉਂਦੇ ਆ।
ਅੱਗੇ ਆਏ ਸਾਲ।
ਹਾਂਜੀ, ਰਾਮਗੜ੍ਹ ਜੀ।
ਕਿਹੜਾ ਪਿੰਡ ਆ? ਰਾਮਗੜ੍ਹ ਤੋਂ। ਡੈਡੀ ਨਾਲ ਆਏ ਆ?
ਨਹੀਂ ਹਾਂਜੀ, ਅਸੀਂ ਟਰਾਲੀ ਆਉਂਦੀ ਹੁੰਦੀ ਆ ਸਾਡੇ ਪਿੰਡੋਂ ਆਏ ਸਾਲ।
ਟਰਾਲੀ ਆਉਂਦੀ। ਓਕੇ ਓਕੇ, ਠੀਕ ਆ ਪੁੱਤ।
ਠੀਕ ਆ ਜੀ, ਤੁਹਾਨੂੰ ਮਿਲੇ।
ਹੋਇਆ ਪਿਆ ਇੱਥੇ ਬਾਈ ਹੁਣੀ ਕਹਿੰਦੇ ਘਰ ਆ ਪਿਆ ਕੰਮ
ਲੈ ਵੀ ਘਰ ਹੋ ਗਿਆ। ਹਾਂ, ਇਹਦਾ ਮਤਲਬ ਕੰਮ ਦੂਜਾ ਕਰੀ ਮੈਂ ਆ ਆ ਸੱਤਿਆ ਕੰਮ ਸੈੱਟ ਕਰੀ ਪਿਆ ਫਿਰ।
ਆ ਠੀਕ ਆ। ਆ ਗੋਬਲਾ ਸੈੱਟ ਆ ਹੈ।
ਹਾਂ, ਥੋੜਾ ਸੋਨੇ ਹੁਣੀ ਅੱਜ ਫੇਰ ਗਏ ਨੇ, ਕੱਲ ਆ ਭਾਈ ਦੇ ਸੀ ਕਾਲੂ ਹੁਣ।
ਇਹ ਪੀੜੀ ਰਹੀ ਦੀ ਲੈ ਜਾ।
ਕਾਲੂ ਕੀ ਗੱਲ, ਇੱਥੇ ਹੀ ਮਿਲਦੇ ਆ, ਕੀ ਚੱਕਰ ਆ?
ਕਈ ਵਾਰੀ ਤੇ ਮੇਲਾ ਦੇਖੇ ਇੰਜੋਏ
ਇੰਜੋਏ ਕਰਦੇ ਆ। ਠੀਕ ਆ, ਭਾਈ ਦੇ ਕਾਹਤੋਂ ਕੱਲ ਭਾਈ ਦੇ ਅਸੀਂ ਤਾਂ ਆਉਣਾ ਹੀ ਆ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਜੀ ਆਪਾਂ?
ਅਸੀਂ ਮੋਗੇ ਤੋਂ ਜੀ।
ਮੋਗੇ ਤੋਂ ਸਪੈਸ਼ਲ ਇੱਥੇ ਆਏ ਹੋ
ਹਾਂਜੀ, ਬੱਚੇ ਕੋਲ ਦਾ ਮੱਥਾ ਟੇਕੀ ਦਾ ਜੀ ਪਹਿਲਾਂ, ਤੇ ਫੇਰ ਆ ਕੇ ਇੱਥੇ ਮੇਲਾ ਦੇਖੀ ਦਾ ਜੀ।
ਜੀ? ਠੀਕ ਆ, ਅੱਗੇ ਵੀ ਆਉਂਦੇ ਜੀ?
ਹਾਂ, ਇਹ ਸਾਲ ਆਉਂਦੇ ਆ ਜੀ ਅਸੀਂ।
ਓਕੇ ਓਕੇ ਓਕੇ, ਚਲੋ ਬਹੁਤ ਵਧੀਆ। ਕਿੱਦਾਂ ਲੱਗਾ ਜੀ ਮੇਲਾ ਫਿਰ?
ਬਹੁਤ ਵਧੀਆ ਮੇਲਾ।
ਅੱਛਾ ਜੀ, ਆ 3 ਦਿਨ ਹੋਰ ਚੱਲਣਾ ਜੀ, ਕੱਲ ਦਾ ਤੇ ਪਰਸੋਂ ਦਾ।
ਹਾਂਜੀ ਹਾਂਜੀ ਹਾਂਜੀ, ਅਸੀਂ ਇੱਕ ਦਿਨ ਆਉਂਦੇ ਆ ਜੀ, ਚਾਰ ਦਿਨ।
ਠੀਕ ਹੈ ਜੀ, ਅੱਜ ਫ੍ਰੀ ਆ, ਕਰਾਊਡ ਘੱਟ ਹੁੰਦੀ ਹੈ ਵੈਸੇ ਅੱਜ।
ਹਾਂਜੀ।
ਕੱਲ ਬਹੁਤ ਸੀ ਤੇ ਪਰਸੋਂ ਨੂੰ ਬਹੁਤ ਜ਼ਿਆਦਾ ਹੋ ਜਾਣੀ। ਠੀਕ ਹੈ ਠੀਕ ਹੈ, ਚਲੋ ਬਹੁਤ ਵਧੀਆ। ਇੱਧਰ ਵੀ ਲੈ ਆਉਂਦੇ ਆ। ਸਤਿ ਸ਼੍ਰੀ ਅਕਾਲ, ਤੇ ਕਿੱਦਾਂ ਲੱਗਿਆ ਜੀ ਮੇਲਾ ਤੁਹਾਨੂੰ? ਓਕੇ ਓਕੇ ਓਕੇ, ਅੱਛਾ, ਮੌਤ ਦਾ ਕੂਆ ਦੇਖਿਆ ਫਿਰ ਉੱਥੇ ਡਰ ਜਿਹਾ ਨੀ ਲੱਗਦਾ ਵੀ ਉਹ ਚਲਾਉਂਦੇ ਕਿਵੇਂ ਹਨਾ? ਅੱਛਾ ਜੀ, ਠੀਕ ਹੈ, ਜਾ ਰਹੇ। ਓਕੇ ਓਕੇ ਓਕੇ, ਇਹ ਵੀ ਆਪਣੇ ਮੋਗੇ ਤੋਂ ਆਏ ਆ, ਕਹਿੰਦੇ ਸੀ ਹਰ ਸਾਲ ਆਉਣੇ ਆਗੇ। ਹੁਣ ਗੁਰੂ ਘਰ ਨਮਸਕਾਰ ਕਰਕੇ ਫਿਰ ਇਹ ਦੇਖਣਗੇ ਮੌਤ ਦਾ ਖੂਹ ਤੇ ਕਹਿੰਦੇ ਖਾਣ ਪੀਣ ਦੀ ਆਈਟਮਾਂ ਮਿਲਣ।
ਨਹੀਂ ਜੀ, ਪਹਿਲਾਂ ਨਮਸਕਾਰ ਕਰਿਆ ਜੀ।
ਹਾਂ, ਪਹਿਲਾਂ ਕਰਿਆ ਆਏ ਤੇ ਹੁਣ ਇਹ ਜਾ ਰਹੇ ਆ, ਮੇਲਾ ਵੇਖ ਰਹੇ ਆ ਹੁਣ।
ਹਾਂਜੀ, ਮੇਲਾ
ਤੇ ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਵਧੀਆ ਲੱਗਿਆ ਤੁਹਾਨੂੰ ਮਿਲ ਕੇ, thank you.
ਠੀਕ ਹੈ।
ਮੁੰਡੇ ਖੜੇ ਹੋ ਤੇ ਗੱਭਰੂ ਕਿਵੇਂ ਆ?
ਕੀ ਹਾਲ ਹੈ? ਹਾਂ, ਉਹ ਆ ਵੀ ਪਿੰਡ ਵਾਲੇ ਕਿਵੇਂ ਕਿਵੇਂ ਲੱਗਿਆ ਮੇਲਾ?
ਸੈੱਟ ਆ ਜਾਵਾਂ ਤੂੰ ਪੂਰਾ ਓਕੇ ਜਮਾ।
ਬਹੁਤ ਮੇਲਾ ਬਹੁਤ ਵਧੀਆ।
ਇਹਨਾਂ ਨੂੰ ਤਾਂ ਵਧੀਆ ਹੀ ਲੱਗਦਾ।
ਮੈਂ
ਬਸ
ਓਕੇ, ਇਹ ਕੌਡੀ ਵੀ ਖੇਡ ਰਿਹਾ ਮੁੰਡਾ ਆ, ਮੁੰਡਾ ਕੌਡੀ ਵੀ ਖੇਡਦਾ, ਦੱਸ ਦੇ ਮਾੜਾ ਜਿਹਾ।
ਦਿੱਤਾ ਨਹੀਂ ਤੈਨੂੰ।
ਇਹ ਪਲੇਅਰ ਹੈ,
ਪਲੇਅਰ ਵੇਸਟ ਆ।
ਹਾਂ
ਕੱਲ ਚਾਰ ਜੱਫੇ ਲਾਈ।
ਕੱਲ ਚਾਰ ਜੱਫੇ ਚਾਰ ਹੀ ਟੱਚ, ਪਰ ਤਰਾਏ ਲੱਗ ਗਿਆ ਇਹਨਾਂ ਤੇ।
ਹਾਂ, ਚਾਰ। ਹਾਂ, ਭਰਾ ਹੀ ਲੱਗ ਗਿਆ। ਨਹੀਂ
ਚੱਲ ਠੀਕ ਆ,
ਟਰਾਈ ਲੱਗ ਗਿਆ।
ਤਾਂ ਕੱਪ ਕੋਲੋਂ ਮੁੜ ਗਿਆ, ਕੱਪ ਕੋਲੋਂ ਮੁੜ ਗਿਆ ਜਮਾ।
ਕੋਲੋਂ ਮੁੜ ਗਿਆ, ਕੱਪ ਕੋਲੋਂ ਮੁੜ ਗਿਆ।
ਕੱਪ ਕੋਈ ਨਹੀਂ, ਕੋਈ ਨਹੀਂ, ਆ ਜਾਊਗਾ ਕੱਪ ਫੇਰ ਅਗਲੇ ਸਾਲ ਫੇਰ ਸਹੀ।
ਕੋਈ ਨੀ, ਮਿਲਦੇ ਆ 10 ਮਿੰਟ ਬਾਅਦ ਆਪਾਂ ਨੂੰ। ਹੈਲੋ, ਕਿਵੇਂ ਹੋ?
ਕਿਵੇਂ ਲੱਗਾ ਪੁੱਤ ਮੇਲਾ?
ਬਹੁਤ ਵਧੀਆ ਲੱਗਿਆ, ਬਹੁਤ ਜ਼ਿਆਦਾ ਵਧੀਆ।
ਬਹੁਤ ਵਧੀਆ ਲੱਗਿਆ। ਬੱਚਿਆਂ ਨੂੰ ਮੇਲੇ ਦੀ ਜ਼ਿਆਦਾ ਖੁਸ਼ੀ ਹੁੰਦੀ ਹੈ।
ਕੱਲ ਵੀ ਆਏ ਸੀ?
ਨਾ ਨਾ, ਅੱਜ ਹੀ ਆਏ।
ਅੱਜ ਹੀ ਆਏ ਆ? ਇਹ ਤਾਂ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ? ਹੋਰ ਕਾਇਮ ਆ ਸਿਹਤ? ਕਿਵੇਂ ਰਿਹਾ ਮੇਲਾ? ਵਧੀਆ, ਠੀਕ ਹੈ ਠੀਕ ਆ।
ਕਿਹੜੇ ਪਿੰਡ ਬਾਨੇ ਵਾਲਾ?
ਆਹੀ ਆਈ ਨਿਹਾਲ ਸਿੰਘ।
ਨਿਹਾਲ ਸਿੰਘ ਵਾਲਾ, ਨਿਹਾਲ ਸਿੰਘ। ਠੀਕ ਹੈ ਠੀਕ ਹੈ ਜੀ। ਹੋਰ ਠੀਕ ਆ ਬਾਈ?
ਕਿਵੇਂ ਰਿਹਾ ਫਿਰ ਮੇਲਾ?
ਓਕੇ ਜੀ, ਓਕੇ ਓਕੇ।
ਠੀਕ ਠਾਕ ਹੋ? ਕਿਹੜਾ ਪਿੰਡ ਆ ਗੁਰਭੇਜ?
ਬਾਈ ਕਿਹੜਾ ਪਿੰਡ ਆ? ਰਣੀਏ ਤੋਂ ਆਇਆ ਬਾਈ। ਹੁਣ ਹਰ ਸਾਲ ਹੀ ਆਉਣੇ ਬਾਈ। ਬਾ ਠੀਕ ਆ, ਚੱਕ ਬਾ ਠੀਕ ਆ, ਚੱਕ ਦੇ ਫੱਟ।
ਕਿਵੇਂ ਰਿਹਾ ਮੇਲਾ?
ਦਿਖਾਉਣਾ ਦਿਖਾਉਣਾ ਬਾਈ। ਲੈ ਕੱਢ ਫੋਨ ਵੀਰੇ।
ਤੇ ਇਹ ਵੀਰ ਹੁਣੀ ਆਪਣੇ ਆਏ ਆ, ਇਹ ਵੀ ਮੇਲਾ ਦੇਖਦੇ ਆ ਹਰ ਸਾਲ। ਬਾਕੀ ਆਪਣੇ ਪਿੰਡ ਤੋਂ ਵੀਰ। ਹੋਰ ਕੀ ਹਾਲ ਨੇ?
ਅੱਗੇ ਅੱਗੇ ਦਿਖਾ ਦੇ।
ਠੀਕ ਠਾਕ ਹੋ? ਕਿਵੇਂ ਹੋ? ਕੀ ਦੇਖਿਆ ਮੇਲੇ 'ਚ?
ਬੜਾ ਕਿਹੜਾ ਪਿੰਡ ਆ?
ਪੱਕੋ ਆਈ ਪੱਕੋ।
ਕੀ ਕਹਿੰਦੇ ਮੇਲੇ 'ਚ ਕੀ ਕੋ ਦੇਖਿਆ?
ਬਹੁਤ
ਮੌਤ ਦਾ ਖੂਹ ਦੇਖਿਆ? ਮੌਤ ਦਾ ਹੁਣ ਦੇਖ ਕੇ ਆਉਂਦੇ ਮੌਤ ਦਾ ਖੂਹ ਦਾ।
ਦੇਖ ਕੇ ਆਉਣੇ ਆ ਬਾਈ ਹੁਣ। ਹਾਂਜੀ ਹਾਂਜੀ, ਚਲੋ ਵਧੀਆ। ਫੌਜੀ ਆ ਫਿਰ ਮੇਲਾ ਦੇਖਣਾ ਹੈ। ਕਿਵੇਂ ਲੱਗਿਆ ਫੌਜੀ ਸਾਹਿਬ ਮੇਲਾ? ਠੀਕ ਠਾਕ ਆ? ਚਲੋ ਵਧੀਆ, ਕਰੋ ਇੰਜੋਏ। ਠੀਕ ਆ, ਠੀਕ ਆ ਜੀ। ਇਹ ਸਾਰੇ ਨਾਲ ਆ ਵੀਰ ਆਪਣੇ। ਚਲੋ ਵਧੀਆ, ਕਰੋ ਇੰਜੋਏ ਤੇ ਓਕੇ ਜੀ, ਓਕੇ। ਆਪਣੇ ਵੀਰਾਂ ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ ਜੀ।
ਬਾਈ ਕਿਵੇਂ ਲੱਗਿਆ ਮੇਲਾ? ਵਧੀਆ, ਬਸ ਠੀਕ ਆ। ਪੂਰੀ ਸੇਲ ਆਪਣੀ।
ਸੁਰਿੰਦਰ ਮਾਨ ਤੋਂ ਸੁਰਿੰਦਰ ਮਾਨ ਤੋਂ ਬੱਚੇ।
ਬਸ ਠੀਕ। ਚਲੋ ਬਾਬੇ ਨਾਨਕ ਦੀ ਬਾਈ ਕਹਿੰਦਾ ਫੁੱਲ ਕਿਰਪਾ।
ਦਿਖਾਈ ਦਿਖਾਈ। ਹੋਰ ਬਾਬਾ ਜੀ, ਚੜ੍ਹਦੀ ਕਲਾ ਜੀ।
ਖਾਲਸਾ ਤਿਆਰ ਬਰ ਤਿਆਰ ਹੋ ਕੇ ਸ਼ੇਖੂਪੁਰਾ ਸਾਹਿਬ ਮੇਲੇ ਤੇ ਪਹੁੰਚੇ ਆ।
ਰਾਜਪੁਰਾ ਮੇਲੇ ਤੇ ਪਹੁੰਚੇ ਆ ਖਾਲਸੇ, ਫੌਜਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਪਹੁੰਚੀਆਂ ਨੇ।
ਠੀਕ ਹੈ ਬਾਈ।
ਬਾਬਾ ਜੀ ਫਤਿਹ ਆ। ਲੈ ਵੀ ਦੋਸਤੋ, ਅੱਜ ਆਪਾਂ ਥੋੜਾ ਜਿਹਾ ਲੇਟ ਹੋ ਗਏ ਸੀਗੇ। ਲੇਟ ਹੋਣ ਕਾਰਨ ਆਪਾਂ ਲਾਈਵ ਚਲਾਇਆ ਜਿੰਨਾ ਕੁ ਹੋ ਸਕਿਆ, ਬਾਕੀ ਆਪਾਂ ਕੱਲ ਨੂੰ ਚਲਾਵਾਂਗੇ ਤੇ ਪਰਸੋਂ ਨੂੰ ਫੇਰ ਇੱਥੇ ਕਬੱਡੀ ਦੇ ਮੈਚ ਆਪਾਂ ਲਾਈਵ ਚਲਾਵਾਂਗੇ। ਤੇ ਜਿਹੜੇ ਵੀ ਜੁੜੇ, ਬੜਾ ਧੰਨਵਾਦ। ਤੇ ਬਾਕੀ ਆਪਾਂ ਮੇਲੇ ਦੇ ਹੋਰ ਰੰਗ ਤੁਹਾਨੂੰ ਵੀਡੀਓ ਤੁਹਾਡੀ ਲੈ ਕੇ ਆਵਾਂਗੇ। ਧੰਨਵਾਦ।